Punjab ਦੇ ਇੱਕ ਅਣਖੀ ਪਰਿਵਾਰ ਦੇ ਵਿੱਚ ਜਦੋਂ ਇੱਕ ਬੱਚੇ ਨੇ ਜਨਮ ਲਿਆ, ਤਾਂ ਉਦੋਂ ਉਹਨਾਂ ਦੇ ਚਾਚਾ ਅਜੀਤ ਸਿੰਘ ਜੀ, ਜੋ ਕਿ inquilab ਸਨ, ਜੇਲ੍ਹ ਚੋਂ ਰਿਹਾ ਹੋ ਕੇ ਆਏ ਸੀ। ਇਸ ਲਈ ਉਸ ਬੱਚੇ ਦਾ ਨਾਮ ਭਾਗਾਂ ਵਾਲਾ ਰੱਖਿਆ ਗਿਆ। ਪਰਿਵਾਰ ਪੂਰਾ inquilab ਸੀ ਤੇ inquilab ਦੀ ਗੁੜ੍ਹਤੀ ਉਹ ਬੱਚੇ ਨੂੰ ਪਰਿਵਾਰ ਵਿੱਚ ਵਿਰਸੇ ਵਿੱਚੋਂ ਹੀ ਮਿਲੀ ਸੀ ਤੇ ਇਸੇ ਕਰਕੇ ਉਹ ਬੱਚਾ ਭਗਤ ਸਿੰਘ ਬਣਿਆ। ਦੇਸ਼ ਲਈ ਲੜਦਾ ਰਿਹਾ, ਸੰਘਰਸ਼ ਕਰਦਾ ਰਿਹਾ, ਅੰਗਰੇਜ਼ਾਂ ਦੇ ਤਸੀਹੇ ਝੱਲਦਾ ਰਿਹਾ, ਆਪਣੇ ਸੁੱਖ ਚੈਨ ਸਹੂਲਤਾਂ ਸਭ ਉਹਨੇ ਤਿਆਗਤੀਆਂ। ਵਿਆਹ ਦੀ ਪੇਸ਼ਕਸ਼ ਠੁਕਰਾ ਕੇ 23 march 1931 ਨੂੰ ਆਪਣੇ ਦੋ ਸਾਥੀਆਂ rajguru ਅਤੇ sukhdev ਸਮੇਤ ਹੱਸ ਕੇ ਫਾਂਸੀ ਤੇ ਚੜ੍ਹ ਗਿਆ। ਰੱਸਾ ਚੁੰਬ ਕੇ ਗਲ ਵਿੱਚ ਪਾਇਆ ਤੇ ਦੇਸ਼ ਲਈ ਲੜਦਾ ਹੋਇਆ ਸ਼ਹੀਦ ਹੋ ਗਿਆ। ਉਸ ਮਹਾਨ ਯੋਧੇ ਦੀ ਕੁਰਬਾਨੀ ਨੂੰ ਆਓ ਉਹਨਾਂ ਦੇ ਸਾਥੀਆਂ ਸਮੇਤ, rajguru ਅਤੇ sukhdev ਸਮੇਤ ਪ੍ਰਣਾਮ ਕਰੀਏ, ਯਾਦ ਕਰੀਏ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਆਪਣੇ ਦੇਸ਼ ਨੂੰ ਸੋਹਣਾ ਬਣਾਈਏ। ਧੰਨਵਾਦ।